ਦੇਖੋ, ਇਹ ਪਿਓਰ ਡਾਇਮੰਡ ਪੋਟੈਟੋ ਹੈ ਤੇ ਆ ਦੇਖੋ, ਤੇ ਥੋੜ੍ਹੇ ਜਿਹੇ ਬੂਟੇ ਰਹਿ ਗਏ ਸੀ ਉਸ ਦਿਨ ਤਿੰਨ ਚਾਰ ਖਰਾਬ, ਤੇ ਉਹ ਵੀ ਮੈਂ ਕਿਹਾ ਚਲੋ ਅੱਜ ਫਾਈਨਲਾਈਜ਼ ਕਰ ਦਿੰਨੇ ਆ। ਇੱਕ ਉਹ ਪਿਆ ਦੇਖੋ, ਦੇਖ ਰਹੇ ਹੋ? ਤੇ ਬਸ ਪੱਟਣ ਲੱਗਿਆ ਇਹਨੂੰ। ਆਲੂ ਦਾ ਸਾਈਜ਼ ਬਹੁਤ ਵਧੀਆ ਬਣ ਰਿਹਾ, ਨਾਰਮਲ ਹੈ, ਆਰਗੈਨਿਕ ਦੇ ਹਿਸਾਬ ਨਾਲ ਬਹੁਤ ਵਧੀਆ ਆ। ਹਜੇ ਮਤਲਬ ਇੱਕ ਮਹੀਨਾ ਪਿਆ ਹਜੇ ਇਹਨਾਂ ਦਾ ਟਾਈਮ। ਆ ਦੇਖੋ, ਇਹ ਪਾਣੀ ਲਾ ਕੇ ਹਟੇ ਸੀ ਅਸੀਂ। ਤੇ ਠੀਕ ਹੈ, ਮਹਾਰਾਜ ਕਿਰਪਾ ਕਰੂਗਾ ਵਧੀਆ। ਅਗਲੀ ਵਾਰੀ ਅਸੀਂ ਹੋਰ ਵਧੀਆ ਤਰੀਕੇ ਨਾਲ ਲਾਵਾਂਗੇ। ਇਸ ਵਾਰ ਨਾ ਸਾਡੇ ਤੋਂ ਇੱਕ ਕਮੀ ਰਹਿ ਗਈ ਵੀ ਇਹਦੇ ਵਿੱਚ ਨਾ ਅਸੀਂ ਆਲੂ ਦੋ ਦੋ ਹੀ ਲਾਏ ਸੀਗੇ, ਇਹਨਾਂ ਦੇ ਵਿੱਚ ਘੱਟੋ ਘੱਟ ਚਾਰ ਚਾਰ ਆਲੂ ਦੀ ਜਗ੍ਹਾ ਹੈਗੀ ਆ, ਇਹ ਹੋਰ ਵਧੀਆ ਪ੍ਰੋਡਕਸ਼ਨ ਆ ਸਕਦੀ ਆ। ਠੀਕ ਹੈ ਜੀ। ਠੀਕ ਹੈ। ਕੱਲ੍ਹ ਦੇ ਪਰੌਂਠੇ ਦਾ ਇੰਤਜ਼ਾਮ ਤਾਂ ਕਰਾਂਗੇ, ਛੱਡਦੇ ਨਹੀਂ। ਸੰਡੇ ਹੈ ਨਾ ਕੱਲ੍ਹ। ਵਾਸ਼ ਕਰਕੇ ਰੱਖਿਆ ਹੁਣ। ਦੇਖੋ ਕੁਆਲਿਟੀ। ਨੈਚੁਰਲ ਚੀਜ਼ ਦਾ ਫਰਕ ਬਹੁਤ ਹੁੰਦਾ, ਪਤਾ ਨਹੀਂ, ਬਟ ਘੈਂਟ ਆ।